ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਦੇਸ਼ ਭਰ ਦੇ ਵਿੱਚ ਥਾਂ-ਥਾਂ ਦੇ ਉੱਤੇ ਪਾਕਿਸਤਾਨ ਦੇ ਖਿਲਾਫ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਹਨਾਂ ਅੱਤਵਾਦੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਦੇ ਤਹਿਤ ਅੱਜ ਮੇਨ ਮਾਰਕੀਟ ਦੇ ਵਿੱਚ ਸ਼ਿਵ ਮੰਦਿਰ ਵਿਖੇ ਸਨਾਤਨ ਧਰਮ ਸਭਾ ਦੇ ਵੱਲੋਂ ਇਸ ਦੁਖਦਾਈ ਘਟਨਾ ਨੂੰ ਲੈ ਕੇ ਜਿੱਥੇ ਰੋਸ ਵਿਅਕਤ ਕੀਤਾ ਗਿਆ, ਉੱਥੇ ਹੀ ਕੇਂਦਰ ਸਰਕਾਰ ਨੂੰ ਅਪੀਲ ਵੀ ਕੀਤੀ ਗਈ ਕਿ ਇੱਟ ਦਾ ਜਵਾਬ ਪੱਥਰ ਨਾਲ ਦਿੰਦਿਆਂ ਹੋਇਆ ਇਸ ਘਟਨਾ ਦੇ ਪਿੱਛੇ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਗੱਲਬਾਤ ਕਰਦਿਆਂ ਮੌਕੇ ਤੇ ਮੌਜੂਦ ਵੱਖ-ਵੱਖ ਵਿਅਕਤੀਆਂ ਨੇ ਕਿਹਾ ਹੈ ਕਿ ਪਹਿਲਗਾਮ ਦੇ ਵਿੱਚ ਧਰਮ ਪੁੱਛ ਕੇ ਉਹਨਾਂ ਦੀ ਹੱਤਿਆ ਕਰਨਾ ਬਹੁਤ ਹੀ ਨਿੰਦਨਯੋਗ ਹੈ ਤੇ ਇਸ ਨੂੰ ਕਦੇ ਵੀ ਮਾਫ ਨਹੀਂ ਕੀਤਾ ਜਾ ਸਕਦਾ। ਆਓ ਸੁਣਦੇ ਹਾਂ ਇਸ ਮੌਕੇ ਇਕੱਤਰ ਹੋਏ ਵੱਖ-ਵੱਖ ਲੋਕਾਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਇਹ ਜੋ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਇੰਸੀਡੈਂਟ ਹੋਇਆ ਹੈ, ਇਹ ਬਹੁਤ ਹੀ ਸ਼ਰਮਨਾਕ ਹੈ, ਜਿਹੜਾ ਕਿ ਨਿਹੱਥੇ ਲੋਕਾਂ ਦੇ ਉੱਤੇ ਇਹਨਾਂ ਨੇ ਅੱਤਿਆਚਾਰ ਕੀਤਾ। ਇਹਦੀ ਅਸੀਂ ਜਿੰਨੀ ਵੀ ਨਿੰਦਿਆ ਕਰੀਏ, ਉਨੀ ਘੱਟ ਹੈ। ਅਤੇ ਅਸੀਂ ਆਪਣੇ ਸਰਕਾਰ ਨੂੰ ਇਹੀ ਨਿਵੇਦਨ ਕਰਦੇ ਹਾਂ ਕਿ ਇਹਦੇ 'ਤੇ ਸਖਤ ਤੇ ਸਖਤ ਜਿੰਨਾ ਵੀ ਐਕਸ਼ਨ ਹੋਇਆ ਜਾਵੇ, ਲਿੱਤਾ ਜਾਵੇ, ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਢਿੱਲ ਨਾ ਵਰਤੀ ਜਾਵੇ। ਅਤੇ ਅਸੀਂ ਸਾਰੇ ਦੇਸ਼ ਦੇ ਨਾਲ ਹਾਂ, ਅਸੀਂ ਹਿੰਦੂ ਇੱਕ ਹੈ। ਜਦ ਤੱਕ ਅਸੀਂ ਇੱਕ ਹੁਣ ਵੀ ਨਹੀਂ ਹੋਏ, ਅਸੀਂ ਇੱਦਾਂ ਹੀ ਮਾਰ ਖਾਂਦੇ ਰਹਾਂਗੇ ਔਰ ਅੱਤਿਆਚਾਰ ਇੱਦਾਂ ਹੀ ਹੁੰਦੇ ਰਹਿਣਗੇ ਸਾਡੇ 'ਤੇ। ਇਸ ਕਰਕੇ ਸਾਰਿਆਂ ਨੂੰ ਸਾਡੀ ਬੇਨਤੀ ਹੈ ਕਿ ਅਸੀਂ ਸਭ ਤੋਂ ਪਹਿਲਾਂ ਹਿੰਦੂ ਹਾਂ ਔਰ ਅਸੀਂ ਸਾਰੇ ਇਕੱਠੇ ਹੋਈਏ ਇਸ ਮਸਲੇ ਦੇ ਉੱਤੇ, ਸਾਰੇ ਭੇਦਭਾਵਾਂ ਨੂੰ ਛੱਡ ਕੇ, ਸਾਰੀਆਂ ਜਾਤਾਂ ਪਾਤਾਂ ਨੂੰ ਛੱਡ ਕੇ ਅਸੀਂ ਸਭ ਤੋਂ ਪਹਿਲਾਂ ਹਿੰਦੂ ਆ। ਜੈ ਭਾਰਤ, ਜੈ ਹਿੰਦ।
ਮਾਤਾ ਕੀ ਜੈ। ਮੈਂ ਮਦਨ ਗੋਪਾਲ, ਵਾਈਸ ਪ੍ਰੈਜ਼ੀਡੈਂਟ, ਸ਼੍ਰੀ ਸਨਾਤਨ ਧਰਮ ਸਭਾ ਨੰਗਲ। ਅੱਜ ਅਸੀਂ ਸਾਰੇ ਸਨਾਤਨ ਪ੍ਰੇਮੀ ਹਿੰਦੂ ਸਮਾਜ ਸ਼ਿਵ ਮੰਦਰ ਮੇਨ ਮਾਰਕੀਟ 'ਚ ਜੋ ਪਹਿਲਗਾਮ ਦੇ ਵਿੱਚ ਸਾਡੇ ਛੱਬੀ ਸਤਾਈ ਦੇ ਕਰੀਬ ਹਿੰਦੂਆਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਇੱਥੇ ਇਕੱਠੇ ਹੋਏ ਆ। ਮੈਂ ਸ਼੍ਰੀ ਸਨਾਤਨ ਧਰਮ ਸਭਾ ਦੇ ਸਾਰੇ ਸਦੱਸਿਆਂ ਵੱਲੋਂ, ਆਪਣੇ ਵੱਲੋਂ, ਭਗਵਾਨ ਪਰਸ਼ੂਰਾਮ ਬ੍ਰਾਹਮਣ ਸਭਾ ਵੱਲੋਂ ਤੇ ਸਾਰੇ ਹਿੰਦੂ ਸਮਾਜ ਵੱਲੋਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਹੁਣ ਇਹ ਟਾਈਮ ਜਿਹੜਾ ਹੈ, ਟਾਈਮ ਟਪਾਉਣ ਦਾ ਟਾਈਮ ਨਹੀਂ ਹੈ, ਹੁਣ ਐਕਸ਼ਨ ਦਾ ਟਾਈਮ ਹੈ। ਪਾਕਿਸਤਾਨ ਦੇ ਸ਼ਹਿ 'ਤੇ ਜੋ ਅੱਤਵਾਦ ਸ਼੍ਰੀਨਗਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਫੈਲ ਰਿਹਾ, ਉਹਨੂੰ ਰੋਕਣ ਦੇ ਲਈ ਸਾਨੂੰ ਇੱਕ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ। ਸਾਨੂੰ ਪੀ ਓ ਕੇ 'ਤੇ ਹਮਲਾ ਕਰਨਾ ਚਾਹੀਦਾ। ਅਸੀਂ ਸਾਰੇ ਹਿੰਦੂ, ਸਾਰਾ ਸਮਾਜ ਇਕੱਠੇ ਹਾਂ। ਅਸੀਂ ਇਕੱਠੇ ਹੋ ਕੇ ਸਰਕਾਰ ਦੀ ਜਿਸ ਤਰ੍ਹਾਂ ਵੀ ਸਰਕਾਰ ਸਾਨੂੰ ਕਹੇਗੀ, ਅਸੀਂ ਹਰ ਤਰ੍ਹਾਂ ਨਾਲ ਉਹਨਾਂ ਨਾਲ ਖੜ੍ਹੇ ਹਾਂ। ਅਤੇ ਅਸੀਂ ਸਰਕਾਰ ਨੂੰ ਇੱਕ ਵਾਰੀ ਫਿਰ ਬੇਨਤੀ ਕਰਦੇ ਹਾਂ ਅਤੇ ਅੱਜ ਉਹਨਾਂ ਸ਼ਹੀਦਾਂ ਨੂੰ ਆਪਣੀ ਪੁ- ਪੁਰਜੋਰ ਸ਼ਰਧਾਂਜਲੀ ਦਿੰਦੇ ਹਾਂ ਅਤੇ ਪਰਮਾਤਮਾ ਤੋਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜੋ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਅਤੇ ਸਾਡੇ ਦੇਸ਼ ਦੀ ਸੈਨਾਵਾਂ ਨੂੰ ਬਲ ਬਖਸ਼ੇ ਕਿ ਅਸੀਂ ਪਾਕਿਸਤਾਨ ਦੀ ਸ਼ਹਿ 'ਤੇ ਜੋ ਅੱਤਵਾਦ ਪੈਦਾ ਹੋ ਰਿਹਾ ਹੈ ਅਤੇ ਪਾਕਿਸਤਾਨ ਨੂੰ ਅਸੀਂ ਸਬਕ ਸਿਖਾ ਸਕੀਏ। ਭਾਰਤ ਮਾਤਾ ਕੀ ਜੈ।
ਵਿੱਚ ਉਹ ਸਾਰੇ।
ਕਰੋ ਸ਼ੁਰੂ।
ਔਰ ਇਸ ਰੋਸ ਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਜਿਹੜਾ ਉਹਨਾਂ ਦਾ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੇ ਉੱਤੇ ਪੂਰਾ ਐਕਸ਼ਨ ਲਿਆ ਜਾਵੇ ਔਰ ਪਾਕਿਸਤਾਨ ਨੂੰ ਇਸ ਬਾਤ ਦਾ ਸਬਕ ਦਿਖਾਇਆ ਜਾਵੇ ਕਿ ਅਸੀਂ ਵੀ ਹਿੰਦੂ ਜਿਹੜੇ ਆ, ਅਸੀਂ ਸਾਰੇ ਇਕੱਠੇ ਹਾਂ ਔਰ ਅਸੀਂ ਸਾਰੇ ਮਿਲ ਕੇ ਇਹਦਾ ਮੁਕਾਬਲਾ ਕਰਨ ਨੂੰ ਤਿਆਰ ਹੈਗੇ। ਸਾਡੇ ਵਾਸਤੇ ਹਿੰਦੂ ਜਿਹੜਾ ਪਹਿਲੇ ਹਿੰਦੂ, ਬਾਅਦ ਵਿੱਚ ਅਸੀਂ ਸਭ ਕੁਛ ਹਾਂ। ਅਸੀਂ ਇਸ ਵਾਸਤੇ ਇਹ ਚਾਹੁੰਦੇ ਹਾਂ ਕਿ ਸਰਕਾਰ ਜਿਹੜਾ ਇਹਦੇ ਉੱਤੇ ਬਹੁਤ ਜ਼ੋਰ ਦੇ ਨਾਲ ਇਹਨਾਂ ਦੇ ਉੱਤੇ ਐਕਸ਼ਨ ਲਵੇ ਔਰ ਇਹ ਇਹਨਾਂ ਨੂੰ ਇੱਟ ਦੇ ਨਾਲ ਇੱਟ ਦਾ ਜਵਾਬ, ਪੱਥਰ ਦਾ ਜਵਾਬ ਇੱਟ ਦੇ ਨਾਲ ਦੇਵੇ, ਤਾਂ ਕਿ ਅਸੀਂ ਅੱਗੇ ਨੂੰ ਖੜ੍ਹੇ ਹੋ ਸਕੀਏ। ਧੰਨਵਾਦ।
ਹਾਂਜੀ ਵਾਲੀਆ ਜੀ।